ਚੱਕ ਲਿਆਂਦਾ ਮੈਂ ਤਾਂ ਉੱਥੇ ਸਾਰੇ ਵੀਰ ਨੂੰ ਕਹਿੰਦੇ ਨੇ ਇਹਦੇ ਚਿੱਟੇ ਦੇ ਪਰਚੇ ਪਾਓ।
ਪਰੌਂਠਾ ਮਾਰਕੀਟ ਮੈਂ ਲਿਆਂਦਾ ਚੱਕਰ।
ਹੁਣ ਕਾਗਜ਼ ਲੱਗਿਆ ਚਿੱਟੇ ਵਾਲਾ, ਕਹਿੰਦਾ ਉਹ ਲਿਫਾਫਾ ਦਾ ਉਹ ਲੈ ਕੇ ਆਓ, ਇਹ ਤੇ ਪਾਣਾਗਾ। ਤੁਸੀਂ ਨਹੀਂ ਗਿਆ ਇੱਕ ਮਿੰਟ, ਮੈਨੂੰ ਦੱਸੋ ਕਿਹੜੀ ਚੀਜ਼ ਚੱਕਾ ਚਲੋ ਬਾਈਆਂ ਨੂੰ ਦੱਸ ਦਿਓ ਤੁਸੀਂ ਕਿਹੜੀ ਚੀਜ਼ 'ਚ ਮੈਨੂੰ ਚੱਕ ਕੇ ਲੈ ਕੇ ਆਏ ਹੋ, ਕਿਹੜੀ ਚੀਜ਼ 'ਚ ਲੈ ਕੇ ਆਏ ਚੱਕ ਕੇ? ਨਹੀਂ, ਇਹ ਕਰ ਰਹੇ ਧੱਕਾ, ਇਹ ਮੇਰੇ ਤੇ ਗੱਡੀ 'ਚ ਕਰਦੇ ਰਹੇ ਤੇ ਲਿਆਓ ਲਿਫਾਫੇ, ਲਿਆਓ ਲਿਫਾਫੇ ਪਾਣੇ ਨੇ ਇਹਦੇ ਤੇ। ਤੁਸੀਂ ਕਿਹਾ ਸਰ, ਤੁਸੀਂ ਕਿਹਾ ਸਰ, ਤੁਸੀਂ ਕਿਹਾ ਮੈਨੂੰ ਮਾਰ ਦਿੰਦਾ।
ਅੱਛਾ, ਇਹਨੂੰ ਫੜ ਕੇ ਲੈ ਕੇ ਆਏ।
ਦੋ ਵਾਰ ਸੁਸਾਈਡ ਦੀ ਕੋਸ਼ਿਸ਼ ਪਹਿਲਾਂ ਕਰ ਚੁੱਕਿਆ, ਮੇਰੇ ਬੱਚੇ ਦੀ ਜਨਾਨੀ ਪਹਿਲਾਂ ਛੱਡ ਗਈ। ਜੇ ਤੁਸੀਂ ਝੂਠਾ ਪਰਚਾ ਪਾਓਗੇ, ਮੈਂ ਆਪਣੇ ਆਪ ਨੂੰ ਟੱਕਰਾਂ ਮਾਰ ਕੇ ਮਾਰ ਦੂੰ, ਮੈਂ ਆਪਣੇ ਆਪ ਨੂੰ ਟੱਕਰਾਂ ਮਾਰ ਕੇ ਮਾਰ ਦੂੰਗਾ। ਮਾਰ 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 ਮਾਰ, ਇੱਥੇ ਇੱਥੇ ਮਾਰ, ਇੱਥੇ ਮਾਰ। ਤੁਸੀਂ ਧੱਕਾ ਕਰਾਓ ਮੇਰੀ ਗੱਲ, ਤੁਸੀਂ ਧੱਕਾ ਨਾ ਦਿਓ। ਮੈਂ ਨਹੀਂ ਕਰਦਾ। ਤੁਸੀਂ ਗੱਡੀ ਦੀ ਗੱਲਾਂ ਕੀਤੀਆਂ ਕਿ ਚਿੱਟੇ ਦੇ ਲਿਫਾਫੇ ਪਾਓ।
ਇਹ ਗੱਡੀ ਸੀ ਖੜੀ ਹੈ ਨਾ।
ਸੁਣੇ, ਇਹ ਬੰਦੇ ਕਹਿ ਰਹੇ ਨੇ ਚਿੱਟੇ ਦੇ ਲਿਫਾਫੇ ਪਾਓ ਇਹਦੇ। ਮੈਂ ਤੇ ਡਰਿੰਕ ਕੀਤੀ ਆ, ਮੈਂ ਪਰੌਂਠਾ ਮਾਰਕੀਟ ਬੈਠੇ ਸੀ, ਉੱਥੋਂ ਚੱਕ ਕੇ ਲੈ ਕੇ ਆਏ ਮੈਨੂੰ। ਮੈਂ ਫੌਜੀ ਬੰਦਾ, ਸਰਵਿਸ ਸਿਕਿਉਰਿਟੀ 'ਚ ਕੰਮ ਕਰਦਾ, ਮੈਂ ਪਿੰਡ ਦੀ ਮਿੰਟ ਕਰ ਆਏ ਆ ਪਾ ਰਿਹਾ ਆ ਪੈਂਟ ਚੱਕ ਦੇ।
ਇਹ ਭਗਵਾਨ ਇਹ।
ਸਰ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜੀ ਬੜੀ ਮਾਤਾ ਕੁਸ਼ਲਿਆ ਹਸਪਤਾਲ ਦੇ ਵਿੱਚ, ਜਿੱਥੇ ਇੱਕ ਵਿਅਕਤੀ ਕਹਿ ਰਿਹਾ ਕਿ ਮੇਰੇ ਤੇ ਨਜਾਇਜ਼ ਪਰਚਾ ਪਾਉਣ ਦਾ ਜ਼ਿਕਰ ਹੋ ਰਿਹਾ ਔਰ ਕੁਝ ਪੁੜੀਆ ਟਾਈਪ ਵੀ ਉਹਦੇ ਜੇਬ ਦੇ ਵਿੱਚ ਪਾਈ ਜਾ ਰਹੀ। ਕੀ ਹੈ ਜੀ ਪੂਰਾ ਮਾਮਲਾ?
ਇਹ ਜੀ 20 ਤੇ 21 ਤਰੀਕ ਦੀ ਰਾਤ, ਦਰਮਿਆਨੀ ਰਾਤ ਨੂੰ ਵਕਤ ਕਰੀਬ 11:30 ਵਜੇ ਪਰੌਂਠਾ ਮਾਰਕੀਟ ਦੇ ਕੋਲ ਕੁਛ ਅਮਨਦੀਪ ਨਾਮ ਦਾ ਵਿਅਕਤੀ ਸੀਗਾ ਜੋ ਸ਼ਰਾਬ ਦੇ ਨਸ਼ੇ ਦੇ ਵਿੱਚ ਸੀਗਾ ਤੇ ਕਾਫੀ ਉੱਥੇ ਗਾਲੀ ਗਲੋਚ ਕਰ ਰਿਹਾ ਸੀ, ਜਿੱਥੇ ਪੁਲਿਸ ਪਾਰਟੀ ਨੇ ਜਾ ਕੇ ਇਹਨੂੰ ਉੱਥੇ ਮਾਤਾ ਕੁਸ਼ਲਿਆ ਹਸਪੀਟਲ ਦੇ ਵਿੱਚ ਇਹਦਾ ਮੈਡੀਕਲ ਕਰਾਉਣ ਵਾਸਤੇ ਲੈ ਕੇ ਗਏ ਸੀ, ਜਿੱਥੇ ਮਾਤਾ ਕੁਸ਼ਲਿਆ ਹਸਪੀਟਲ ਪਹੁੰਚ ਕੇ ਵੀ ਇਹਨੇ ਕਾਫੀ ਪਬਲਿਕ ਨਿਊਸੈਂਸ ਉੱਥੇ ਕ੍ਰੀਏਟ ਕੀਤੀ, ਜਿਹਦਾ ਮੈਡੀਕਲ ਕਰਵਾ ਕੇ ਔਨ ਡਿਊਟੀ ਡਾਕਟਰ ਸਾਹਿਬ ਤੋਂ ਉਸ ਤੋਂ ਬਾਅਦ ਇਹਦਾ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ। ਇਹਦੇ ਵਿੱਚ ਕੋਈ ਵੀ ਨਸ਼ਾ ਪਾਉਣਾ ਜਾਂ ਨਹੀਂ ਪਾਉਣਾ, ਇਹੋ ਜਿਹਾ ਕੋਈ ਵੀ ਮੈਟਰ ਨਹੀਂ ਹੈ।
ਇਹ ਸਾਬਕਾ ਫੌਜੀ ਆਪਣੇ ਆਪ ਨੂੰ ਦੱਸ ਰਹੇ ਸੀ ਕਿ ਕੋਈ ਪਹਿਲਾਂ ਵੀ ਇਸ ਤੇ ਕੋਈ ਮੁਕੱਦਮਾ ਦਰਜ ਸੀਗਾ ਜਾਂ ਪਹਿਲਾਂ ਕੋਈ ਤੁਹਾਨੂੰ ਰਿਕੁਆਇਰਡ ਸੀਗਾ?
ਇਹਦੇ ਇਹਦੇ ਦੱਸਣ ਮੁਤਾਬਕ ਸੀਗਾ ਜੀ, ਇਹਦੇ 'ਚ ਕੋਈ ਇਹਦਾ ਫੈਮਿਲੀ ਡਿਸਪਿਊਟ ਸੀਗਾ ਇਹਦੀ ਵਾਈਫ ਨਾਲ ਕਾਫੀ ਪੁਰਾਣਾ, 2013-14 ਦੇ ਆਸ-ਪਾਸ, ਤੇ ਹੁਣ ਫਿਲਹਾਲ ਸਾਨੂੰ ਕਿਸੇ ਵੀ ਕੇਸ ਦੇ ਵਿੱਚ ਵਾਂਟਡ ਨਹੀਂ ਸੀਗਾ। ਇਹਨੇ ਪਬਲਿਕ ਨਿਊਸੈਂਸ ਕ੍ਰੀਏਟ ਕੀਤੀ ਸੀਗੀ ਜੀ, ਉਹਦੇ ਰਿਗਾਰਡਿੰਗ ਇਹ 'ਤੇ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ।
ਤੇ ਕੀ ਕੁਝ ਕਾਰਵਾਈ ਹੋਈ ਹੈ ਉਹਦੇ?
ਪ੍ਰੀਵੈਂਟਿਵ ਐਕਸ਼ਨ ਲਿਆ ਗਿਆ ਜੀ, ਬਣਦਾ ਪ੍ਰੀਵੈਂਟਿਵ ਐਕਸ਼ਨ ਕੀਤਾ ਗਿਆ।